ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਦੋਸਤੋ, ਅੱਜ ਵਾਰੀ ਪੁਲਿਸ ਵਾਲਿਆਂ ਦੀ। ਪੁਲਿਸ ਅਫਸਰ ਜਿਹੜੇ ਕਰਪਟ, ਜਿਨ੍ਹਾਂ ਨੇ ਨਸ਼ੇ ਤਸਕਰੀ ਦੇ ਵਿੱਚ ਬੰਬ ਬਲਾ ਤੇ ਰਿਸ਼ਵਤ ਲੈਣ ਵਾਲੇ, ਤੇ ਲੇਕਿਨ ਸਰਕਾਰ ਸੁੱਤੀ ਪਈ ਆ। ਅੱਜ ਗੱਲ ਕਰਾਂਗੇ DIG ਲੈਵਲ ਦੇ ਇੱਕ ਅਫਸਰ ਦੀ, ਜਿਸ ਨੇ ਨਸ਼ੇ ਤਸਕਰੀ ਦੇ ਵਿੱਚ ਲੱਖਾਂ ਰੁਪਏ ਰਿਸ਼ਵਤ ਲਈ ਤੇ ਉਹਦੇ ਖੁਦ ਜਿਹੜੀ ਉਹਦੇ ਖਿਲਾਫ ਐਫੀਡੇਵਿਟ ਤੇ ਗਵਾਹੀ ਵਾਦਾ ਮਾ ਗਵਾਫ ਉਹਦਾ ਡੀਐਸਪੀ ਹੀ ਬਣਿਆ ਹੋਇਆਗਾ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ DIG ਜਿਹਦੇ ਉੱਤੇ ਲੱਖਾਂ ਰੁਪਏ ਨਸ਼ੇ ਦੇ ਵਿੱਚ ਪੈਸੇ ਲੈਣ ਦੇ, ਨਸ਼ੇ ਤਸਕਰਾਂ ਤੋਂ ਪੈਸੇ ਲੈਣ ਦੇ, ਉਹਦਾ ਕੀ ਮਤਲਬ ਐਸਾ ਉਹ ਹੈਗਾ ਕਿ ਮੁੱਖ ਮੰਤਰੀ ਸਾਹਿਬ ਸੁੱਤੇ ਪਏ ਨੇ ਜਾਂ ਤਾਂ ਜਾਂ ਫਿਰ ਮੁੱਖ ਮੰਤਰੀ ਸਾਹਿਬ ਮਿਹਰਬਾਨ ਨੇ, ਕਿਉਂਕਿ ਉਹ ਅੱਜ ਕੱਲ ਵੀ DIG ਲੱਗੇ ਹੋਏ ਨੇ ਦੋਸਤੋ। ਸੋ ਅੱਜ ਇਸ ਗੱਲ ਬਾਰੇ ਸਾਰੀ ਆਪਾਂ ਗੱਲਬਾਤ ਕਰਾਂਗੇ ਕਿ ਜਿਹੜੇ ਕੇਸ ਦੇ ਵਿੱਚ ਚਲਾਨ ਪੇਸ਼ ਹੋ ਚੁੱਕੇ ਨੇ ਉਹਦੇ ਖਿਲਾਫ, ਨਸ਼ੇ ਦੇ ਤਸਕਰਾਂ ਤੋਂ ਰਿਸ਼ਵਤ ਲੈਣ ਦੇ ਚਲਾਨ ਪੇਸ਼ ਹੋ ਚੁੱਕੇ ਨੇ, ਵਿਜੀਲੈਂਸ ਇਨਕੁਆਇਰੀ ਕਰ ਚੁੱਕੀ ਹੈਗੀ, ਫੇਰ ਕਿਹੜਾ ਅੜਿੱਕਾ ਗਾ ਜਿਸ ਕਾਰਨ ਕਰਕੇ ਮੁੱਖ ਮੰਤਰੀ ਸਾਹਿਬ ਉਹਨੂੰ ਬਦਲ ਵੀ ਨਹੀਂ ਰਹੇ ਤੇ ਉਹਦੇ ਤੇ ਕਾਰਵਾਈ ਨਹੀਂ ਕਰ ਰਹੇ? ਉਹਨਾਂ ਦਾ ਵੀ ਖੁਲਾਸਾ ਕਰਾਂਗੇ, ਕਿਸ ਕੌਣ ਅੜਿੱਕਾ ਬਣਿਆ ਹੋਇਆ ਇਹਨਾਂ ਚੀਜ਼ਾਂ ਦੇ ਵਿੱਚ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੰਦਰਵੀਰ ਸਿੰਘ DIG ਮਤਲਬ ਹੈਗੇ ਨੇ ਜੀ, ਜਿਹੜੇ ਅੱਜ ਕੱਲ ਪੀਏਪੀ ਦੇ ਵਿੱਚ ਜਲੰਧਰ ਲੱਗੇ ਹੋਏ ਨੇ। ਉਹਨਾਂ ਦੇ ਖਿਲਾਫ ਜਦੋਂ ਉਹ ਫਿਰੋਜ਼ਪੁਰ ਲੱਗੇ ਹੋਏ ਸੀਗੇ ਉਦੋਂ ਦਾ ਮਾਮਲਾ ਦੋਸਤੋ ਆਇਆ ਹੋਇਆਗਾ, ਜਿਹਦੇ ਚ ਇਹਦੇ ਖਿਲਾਫ ਇੱਕ ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਜਿਹੜਾ ਪ੍ਰਧਾਨ ਮੰਤਰੀ ਦੇ ਖਿਲਾਫ ਮਤਲਬ ਉਦੋਂ ਇੱਕ ਮਾਮਲਾ ਹੋ ਗਿਆ ਸੀ, ਤੁਹਾਨੂੰ ਪਤਾ ਹੀ ਹੈਗਾ, ਤੇ ਉਹਦੇ ਚ ਵੀ ਹਾਈ ਕੋਰਟ ਨੇ ਇਹਦੇ ਖਿਲਾਫ ਇਹਨੂੰ ਦੋਸ਼ੀ ਬਣਾ ਮੰਨਿਆ ਹੋਇਆਗਾ। ਲੇਕਿਨ ਉਹਦਾ ਤਾਂ ਛੱਡੋ ਗੱਲ, ਲੇਕਿਨ ਨਸ਼ਾ ਤਸਕਰਾਂ ਲਈ ਆਪਾਂ ਗੱਲ ਕਰਦੇ ਹਾਂ, ਕਿਉਂਕਿ ਮਾਨ ਸਾਹਿਬ ਮੁੱਖ ਮੰਤਰੀ ਦੇ ਨਾਲ ਨਾਲ ਗ੍ਰਹਿ ਮੰਤਰੀ ਵੀ ਨੇ, ਲੇਕਿਨ ਉਹਨਾਂ ਨੂੰ ਇਹ ਦਿਖਾਈ ਨਹੀਂ ਦੇ ਰਿਹਾ ਕਿ ਇਸ DIG ਦੇ ਖਿਲਾਫ ਦੋ ਦੋ ਚਲਾਨ ਪੇਸ਼ ਹੋ ਚੁੱਕੇ ਨੇ। ਦੋਸਤੋ, ਦੋ ਦੋ ਚਲਾਨ ਪੇਸ਼ ਹੋ ਚੁੱਕੇ ਨੇ। ਇੱਕ ਤਾਂ ਹੁੰਦਾ ਨਾ ਕਿ ਅਜੇ ਕੇਸ ਜਿਹੜਾ ਇਨਵੈਸਟੀਗੇਸ਼ਨ ਦੇ ਅੰਡਰ ਹੈ, ਲੇਕਿਨ ਨਹੀਂ, ਚਲਾਨ ਪੇਸ਼ ਹੋ ਚੁੱਕੇ ਨੇ। ਚਲਾਨ ਪੇਸ਼ ਹੋਣ ਤੇ ਵੀ ਸੀਐਮ ਸਾਹਿਬ ਉਹਦੇ ਤੇ ਜਿਹੜਾ ਬਣੇ ਹੋਏ ਨੇ ਮਿਹਰਬਾਨ। ਹੁਣ ਆਪਾਂ ਗੱਲਬਾਤ ਕਰਦੇ ਹਾਂ ਦੋਸਤੋ, ਇਹ ਮਾਮਲਾ ਹੈ ਕੀ ਹੈਗਾ। ਇਹ ਤਰਨਤਾਰਨ ਕੋਰਟ ਕੋਰਟ ਦੇ ਵਿੱਚ ਮਾਮਲਾ ਗਾ, ਜਿੱਥੇ ਡੀਐਸਪੀ ਲਖਵੀਰ ਸਿੰਘ ਸੰਧੂ ਇਹਦੇ ਖਿਲਾਫ ਇੱਕ ਹਲਫਨਾਮਾ ਦਿੰਦੇ ਨੇਗੇ ਤੇ ਇੱਕ ਸੌ ਚੌਂਹਠ ਦੇ ਵਿੱਚ ਉਹ ਇਹਦੇ ਖਿਲਾਫ ਬਿਆਨ ਦਰਜ ਕਰਾਉਂਦੇ ਨੇ ਆਪਣੇ। ਇੱਕ ਸੌ ਚੌਂਹਠ ਦੇ ਬਿਆਨ ਤੁਹਾਨੂੰ ਪਤਾ ਹੀ ਹੈਗਾ ਕਿ ਉਹ ਪੁਲਿਸ ਦੇ ਕੋਲੇ ਬਿਆਨ ਨਹੀਂ ਦਿੱਤੇ ਹੁੰਦੇ, ਉਹ ਬਿਆਨ ਅਦਾਲਤ ਦੇ ਸਾਹਮਣੇ ਦਿੰਦਾ ਬੰਦਾ ਤੇ ਅਦਾਲਤ ਉਹ ਤੋਂ ਐਫੀਡੇਵਿਟ ਲੈਂਦੀ ਹੈ, ਹਲਫਨਾਮਾ ਲੈਂਦੀ ਹੈ, ਤਾਂ ਕਿ ਉਹ ਬੰਦਾ ਕੱਲ ਨੂੰ ਮੁੱਕਰ ਨਾ ਜਾਵੇ। ਉਸ ਬੰਦੇ ਨੇ ਕਿਹੜੀ ਮਤਲਬ ਕਾਰਵਾਈ, ਕਿਹੜੇ ਮਾਮਲੇ ਦੇ ਵਿੱਚ ਪੈਸੇ ਲਏ ਸੀਗੇ, ਕੀ ਗੱਲਬਾਤ ਉਹਨੇ ਆਪਦੇ ਹਲਫਨਾਮੇ ਦੇ ਵਿੱਚ ਕਹੀ ਆ। ਆਓ ਤੁਹਾਨੂੰ ਪਹਿਲਾਂ ਮੈਂ ਪਹਿਲੇ ਹਲਫਨਾਮੇ ਦੀ ਗੱਲ ਦੱਸਦਾ। ਇਹ ਗੱਲ ਹੈਗੀ ਆ ਦੋਸਤੋ ਦੋ ਹਜ਼ਾਰ ਇੱਕੀ ਦੀ। ਪਿਸੌਰਾ ਸਿੰਘ ਇੱਕ ਉੱਥੇ ਨਸ਼ਾ ਤਸਕਰ ਹੈਗਾ ਬਹੁਤ ਵੱਡਾ, ਜਿਹੜਾ ਕਿ ਫੜਿਆ ਗਿਆ ਸੀਗਾ। ਜਦੋਂ ਫੜਿਆ ਗਿਆ ਸੀਗਾ, ਉਹਦੇ ਬੰਦੇ ਦੋਸਤੋ ਇਹਦੇ ਨਾਲ, ਲਖਵੀਰ ਸਿੰਘ ਦੇ ਨਾਲ, ਡੀਐਸਪੀ ਦੇ ਨਾਲ ਰਾਬਤਾ ਕਰਦੇ ਨੇ ਤੇ ਉਹਦੇ ਨਾਲ ਨਾਂ ਕੱਢਣ ਦੀ ਖਾਤਰ ਉਹਦਾ ਇੱਕ ਰਿਸ਼ਤੇਦਾਰ ਸੀਗਾ ਹੀਰਾ ਸਿੰਘ, ਉਹਦੇ ਰਾਹੀਂ ਬਾਰਾਂ ਲੱਖ ਦੇ ਵਿੱਚ ਇਹਨਾਂ ਦੀ ਜਿਹੜੀ ਗੱਲਬਾਤ ਹੈਗੀ ਉਹ ਮੁੱਕ ਜਾਂਦੀ ਆ। ਬਾਰਾਂ ਲੱਖ ਦੇ ਵਿੱਚ DIG ਸਾਹਿਬ ਨਾਲ ਡੀਐਸਪੀ ਗੱਲ ਕਰ ਲੈਂਦਾ। ਡੀਐਸਪੀ ਖੁਦ ਹੀ ਇਹ ਗੱਲ ਦੱਸ ਰਿਹਾ ਹੈਗਾ ਹਲਫਨਾਮੇ ਦੇ ਵਿੱਚ ਕਿ ਮੇਰੀ ਗੱਲਬਾਤ ਹੋ ਜਾਂਦੀ ਆ ਤੇ ਬਾਰਾਂ ਲੱਖ ਦੇ ਵਿੱਚ ਸਾਡਾ ਤੈਅ ਹੋ ਜਾਂਦਾਗਾ ਕਿ ਆਪਾਂ ਨੇ ਇਹਦਾ ਨਾਮ ਕੱਢਣਾ। ਤੇ ਲੇਕਿਨ ਦੋਸਤੋ ਇਹਦਾ ਨਾਮ ਕੱਢਣ ਦੀ ਖਾਤਰ ਉਹ ਗੱਲ ਸਿਰੇ ਕਿਉਂ ਨਹੀਂ ਚੜ੍ਹਦੀ? ਕਿਉਂਕਿ ਦਸ ਲੱਖ ਰੁਪਇਆ ਦੇਤਾ ਤੇ ਦੋ ਲੱਖ ਰੁਪਇਆ ਅਜੇ ਰਹਿੰਦਾ ਸੀਗਾ। ਇਸੇ ਦਰਮਿਆਨ ਇੱਕ ਐਸਐਸਪੀ ਰਣਜੀਤ ਸਿੰਘ ਢਿੱਲੋਂ, ਜਿਹੜੇ ਕਿ ਇਮਾਨਦਾਰ ਸੀਗੇ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗ ਜਾਂਦਾ ਹੈਗਾ, ਕਿਉਂਕਿ ਵਿੱਚ ਅਫਸਰ ਚੰਗੇ ਵੀ ਬਹੁਤ ਨੇ। ਦੇਖੋ, ਮਾੜਿਆਂ ਦੀ ਗਿਣਤੀ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਕੁਝ ਪਰਸੈਂਟ ਹੀ ਆ ਮਾੜੀ ਮੋਟੀ, ਲੇਕਿਨ ਇਮਾਨਦਾਰ ਵੀ ਬਹੁਤ ਨੇਗੇ। ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਰਿਆਂ ਨੂੰ ਆਪਾਂ ਇੱਕੋ ਰੱਸੇ ਬੰਨਾਂਗੇ। ਐਸਐਸਪੀ ਸਾਹਿਬ ਰਣਜੀਤ ਸਿੰਘ ਢਿੱਲੋਂ ਨੇ ਜਿਹੜੇ, ਉਹਨਾਂ ਨੂੰ ਜਦੋਂ ਪਤਾ ਲੱਗ ਜਾਂਦਾ ਹੈਗਾ ਤਾਂ ਉਹ ਮਤਲਬ ਇਸ ਮਾਮਲੇ ਦੇ ਵਿੱਚ ਪਰਚਾ ਦਰਜ ਕਰ ਦਿੰਦੇ ਨੇ ਰਿਸ਼ਵਤ ਵਾਲਾ ਜਿਹੜਾ। ਤੇ ਉਸ ਤੋਂ ਬਾਅਦ ਹੀਰਾ ਸਿੰਘ ਦੇ ਘਰੇ ਛਾਪੇਮਾਰੀ ਹੁੰਦੀ ਆ ਤੇ ਨੌ ਲੱਖ ਸਤਾਨਵੇਂ ਹਜ਼ਾਰ ਰੁਪਈਆ ਉਹਦੇ ਘਰੋਂ ਜਿਹੜਾ ਫੜਿਆ ਜਾਂਦਾ ਹੈ ਤੇ ਉਹ ਪਤਾ ਲੱਗਦਾਗਾ ਕਿ ਇਹ ਉਹੀ ਪੈਸਾਗਾ ਜਿਹੜਾ DIG ਸਾਹਿਬ ਦੀ ਖਾਤਰ ਲਿਆ ਗਿਆ ਸੀਗਾ, ਹੀਰਾ ਸਿੰਘ ਨੇ ਲਿਆ ਸੀਗਾ ਆਪਣੇ ਪਿਸ਼ੌਰਾ ਸਿੰਘ ਤੋਂ। ਤੇ ਹੁਣ ਦੋਸਤੋ ਜਿਹੜੀ ਗੱਲਬਾਤ ਸਾਰੀ ਇਹਨਾਂ ਦੀ, ਉਹਨਾਂ ਨੇ ਪੂਰਾ ਮਤਲਬ ਇਹਦੀ ਇਨਕੁਆਰੀ ਕਰ ਲਈ। ਜਿਹੜਾ ਲਖਵੀਰ ਸਿੰਘ ਸੰਧੂ ਤੇ DIG ਆਪਸ ਵਿੱਚ ਕਹਿੰਦਾ ਅਸੀਂ ਗੱਲਬਾਤ ਕਰਦੇ ਤੇ WhatsApp ਦੇ ਜਰੀਏ ਗੱਲ ਕਰਦੇ। ਤੁਹਾਨੂੰ ਪਤਾ ਹੀ ਹੈ WhatsApp ਦੇ ਉੱਪਰ ਗੱਲਬਾਤ ਆ ਜਿਹੜੀ ਰਿਕਾਰਡਿੰਗ ਨਹੀਂ ਹੁੰਦੀ ਹੈਗੀ, ਇਸ ਕਾਰਨ ਕਰਕੇ ਜਿਹੜੀ ਗੱਲਬਾਤ ਆ ਕਹਿੰਦਾ WhatsApp ਤੇ ਕਰਦੇ ਤੇ। ਪਰ ਜਦੋਂ ਹੁਣ ਉਹਨੇ ਆਪਦਾ ਹਲਫਨਾਮਾ ਦੇ ਕੇ ਇੱਕ ਸੌ ਚੌਂਹਠ ਦੇ ਬਿਆਨ ਦਰਜ ਕਰਾਤੇ ਤੇ ਹੁਣ ਤਾਂ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਗੱਲ ਜਿਹੜੀ ਪੁਖਤਾ ਹੋ ਗਈ ਆ। ਤੇ ਇਸ ਕੇਸ ਦਾ ਦੋਸਤੋ ਚਲਾਨ ਪੇਸ਼ ਹੋ ਚੁੱਕਿਆਗਾ। ਹੁਣ ਤੁਹਾਨੂੰ ਦੱਸਦੇ ਹਾਂ ਦੂਜੇ ਕੇਸ ਦੀ ਗੱਲ। ਦੂਜਾ ਕੇਸ ਆ ਜਿਹੜਾ ਦੋਸਤੋ, ਉਹਦੇ ਚ ਐਸਐਸਪੀ ਗੁਰਮੀਤ ਸਿੰਘ ਚੌਹਾਨ ਪਰਚਾ ਜਿਹੜਾ ਦਰਜ ਕਰਦੇ ਨੇ। ਉਹਦੇ ਚ ਡੀਐਸਪੀ ਇਹੀ ਲਖਵਿੰ ਆਪਣਾ ਲਖਵੀਰ ਸਿੰਘ ਡੀਐਸਪੀ ਆ ਤੇ DIG ਵੀ ਉਹੀ ਹੈ ਇੰਦਰਵੀਰ ਸਿੰਘ। ਇਹਦੇ ਚ ਮਾਮਲਾ ਜਿਹੜਾ ਆਉਂਦਾ ਦੋਸਤੋ, ਇੱਕ ਐਸਆਈ ਹੁੰਦਾਗਾ ਬਰਜਿੰਦਰ ਸਿੰਘ। ਬਰਜਿੰਦਰ ਸਿੰਘ ਨੂੰ ਇਹ ਕਿਸੇ ਮਾਮਲੇ ਦੇ ਵਿੱਚ ਝੂਠਾ ਜਾਂ ਸੱਚਾ ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ ਨੇ ਤੇ ਉਹਨੂੰ ਨਾਲ ਇਹ ਪ੍ਰੈਸ਼ਰ ਪਾਉਂਦੇ ਨੇ ਕਿ ਤੇਰੇ ਤੇ ਐਨਡੀਪੀਐਸ ਦਾ ਪਰਚਾ ਬਣਦਾਗਾ, ਅਸੀਂ ਐਨਡੀਪੀਐਸ ਦਾ ਤੇਰੇ ਤੇ ਦੇਣ ਲੱਗਿਆ ਪਰਚਾ, ਤੇ ਜੇ ਤਾਂ ਇਹਦੇ ਤੋਂ ਬਚਣਾਗਾ ਤਾਂ ਪੈਂਤੀ ਲੱਖ ਰੁਪਇਆ ਜਿਹੜਾ ਤਿਆਰ ਕਰ ਲਾ। ਤੇ ਪੈਂਤੀ ਲੱਖ ਦੇ ਵਿੱਚ ਇਹੋ ਡੀਐਸਪੀ ਸਾਹਿਬ ਖੁਦ ਦੱਸਦੇ ਨੇਗੇ ਕਿ ਸਾਡਾ ਮਾਮਲਾ ਤੈਅ ਹੋ ਜਾਂਦਾਗਾ। ਤੇ ਦੋਸਤੋ, ਇਹ ਸੌਦਾ ਜਿਹੜਾ ਇਹਨਾਂ ਦਾ ਚੰਡੀਗੜ੍ਹ ਦੇ ਵਿੱਚ ਬਹਿ ਕੇ ਤੈਅ ਹੁੰਦਾਗਾ ਤੇ ਪੈਸੇ ਨੇ ਜਿਹੜੇ, ਹੁਣ ਤਰੀਕਾ ਨੋਟ ਕਰ ਲਿਓ ਦੋਸਤੋ, ਜਿਹੜੇ ਪੈਸੇ ਨੇ ਤੇਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਲਖਵੀਰ ਸਿੰਘ ਬਰਜਿੰਦਰ ਤੋਂ ਲੈਂਦਾਗਾ ਦਸ ਲੱਖ ਰੁਪਏ, ਤੇਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ। ਉਸ ਤੋਂ ਬਾਅਦ ਦੋਸਤੋ ਪੰਦਰਾਂ ਦਸੰਬਰ ਦੋ ਹਜ਼ਾਰ ਇੱਕੀ ਨੂੰ ਫੇਰ ਜਿਹੜਾ ਬਰਜਿੰਦਰ ਸਿੰਘ ਉਹ ਲਖਵੀਰ ਸਿੰਘ ਡੀਐਸਪੀ ਨੂੰ ਤੇਰਾਂ ਲੱਖ ਰੁਪਏ ਦਿੰਦਾਗਾ। ਟੋਟਲ ਤੇਈ ਲੱਖ ਰੁਪਈਆ ਜਿਹੜਾ ਉਹ ਕਹਿੰਦਾ ਮੈਂ ਲੈ ਕੇ DIG ਇੰਦਰਵੀਰ ਸਿੰਘ ਦੇ ਸਰਕਾਰੀ ਘਰੇ ਜਾਨਾਗਾ। ਕਹਿੰਦਾ ਸਰਕਾਰੀ ਘਰੇ ਜਾ ਕੇ ਉਹਨਾਂ ਨੂੰ ਤੇਈ ਲੱਖ ਰੁਪਏ ਮੈਂ ਦੇ ਦਿੱਤੇ ਤੇ ਤੇਈ ਲੱਖ ਰੁਪਈਆ ਦੇ ਕੇ ਇਹਨੂੰ ਕਿਹਾ ਬਰਜਿੰਦਰ ਸਿੰਘ ਨੂੰ ਕਿ ਬਾਕੀ ਦੇ ਪੈਸੇ ਤਿਆਰ ਕਰ ਲੈ ਜੇਕਰ ਤੈਂ ਬਚਣਾਗਾ, ਨਹੀਂ ਤੇਰੇ ਤੇ ਪਰਚਾ ਦਰਜ ਹੋਏਗਾ। ਸੋ ਇਹ ਸਾਰਾ ਕੁਝ ਦੋਸਤੋ ਜਿਹੜੀ ਇਹ ਕੋਈ ਕਹਾਣੀ ਨਹੀਂ ਮੈਂ ਤੁਹਾਨੂੰ ਦੱਸ ਰਿਹਾ, ਇਹ ਸਾਰਾ ਕੁਝ ਜਿਹੜਾ ਡੀਐਸਪੀ ਆ ਲਖਵੀਰ ਸਿੰਘ ਉਹ ਆਪਣੇ ਹਲਫ ਹਲਫਨਾਮੇ ਦੇ ਵਿੱਚ ਇੱਕ ਸੌ ਚੌਂਹਠ ਦੇ ਅਦਾਲਤ ਦੇ ਸਾਹਮਣੇ ਬਿਆਨ ਦਰਜ ਕਰਾਏ ਹੋਏ ਨੇ। ਇਹ ਉਹਦੇ ਹਲਫਨਾਮੇ ਨੂੰ ਮੈਂ ਸੁਣਾ ਰਿਹਾ ਤੁਹਾਨੂੰ, ਕੋਈ ਮੈਂ ਆਪਣੇ ਕੋਲੋਂ ਜੇ ਤੁਸੀਂ ਕਹੋ ਵੀ ਕੋਈ ਮੈਂ ਕਹਾਣੀ ਪੜ੍ਹ ਕੇ ਨਹੀਂ ਸੁਣਾ ਰਿਹਾ। ਤੇ ਦੋਸਤੋ ਉਹ ਇਹ ਜਿਹੜੇ ਕੇਸ ਨੇ ਇਹਦਾ ਚਲਾਨ ਪੇਸ਼ ਹੋ ਚੁੱਕਿਆਗਾ ਤੇ ਪੂਰੇ ਪੱਕੇ ਸਬੂਤ ਨੇ ਵਿਜੀਲੈਂਸ ਦੇ ਕੋਲੇ ਇਸ ਗੱਲ ਦੇ, ਟੈਕਨੀਕਲ ਸਬੂਤ ਨੇ ਕਿ ਕਦੋਂ ਜਿਹੜਾ DIG ਕਦੋਂ ਡੀਐਸਪੀ ਨੂੰ ਮਿਲਿਆ ਤੇ ਕਦੋਂ ਡੀਐਸਪੀ ਉਹਨੂੰ ਆਪਣੇ ਬਰਜਿੰਦਰ ਸਿੰਘ ਨੂੰ ਮਿਲਿਆ। ਸਾਰੇ ਟੈਲੀਫੋਨ ਵਗੈਰਾ ਪੂਰਾ ਟੋਟਲ ਉਹਨਾਂ ਨੇ ਜਿਹੜਾ ਹੈਗਾ ਉਹ ਇਨਕੁਆਰੀ ਮੈਚ ਕਰ ਗਈ ਆ। ਜੋ ਕੁਝ ਲਖਵੀਰ ਸਿੰਘ ਨੇ ਆਪਦੇ ਹਲਫਨਾਮੇ ਦੇ ਵਿੱਚ ਦੱਸਿਆਗਾ ਉਹ ਵਿਜੀਲੈਂਸ ਨੇ ਉਹਦੀ ਇਨਕੁਆਰੀ ਕਰਕੇ ਕਿ ਜਿੱਥੇ ਜਿੱਥੇ ਦਾ ਉਹਨੇ ਬਿਊਰਾ ਦਿੱਤਾ ਆਪਦੇ ਐਫੀਡੇਵਿਟ ਦੇ ਵਿੱਚ ਕਿ ਇੱਥੇ ਇੱਥੇ ਮੈਂ ਪੈਸੇ ਦਿੱਤੇ, ਮੈਂ ਸਰਕਾਰੀ ਕੋਠੀ ਗਿਆ ਜਾਂ ਜਿੱਥੇ ਵੀ, ਉਹ ਸਾਰੇ ਉਹਨਾਂ ਨੇ ਟੈਕਨੀਕਲ ਤੌਰ ਤੇ ਪੱਕੇ ਸਬੂਤ ਉਹਦੇ ਨਾਲ ਮੈਚ ਕਰ ਗਏ ਨੇ। ਇਹ ਚੀਜ਼ ਦਾ ਦੋਸਤੋ ਸਾਰਾ ਜਿਹੜਾ ਚਲਾਨ ਤਰਨਤਾਰਨ ਦੀ ਅਦਾਲਤ ਦੇ ਵਿੱਚ ਪੇਸ਼ ਹੋ ਚੁੱਕਿਆਗਾ ਤੇ ਅਠਾਰਾਂ ਮਾਰਚ ਨੂੰ, ਇਸੇ ਅਠਾਰਾਂ ਮਾਰਚ ਨੂੰ ਉਹਦੀ ਸੁਣਵਾਈ ਹੈ। ਪਰ ਕਮਾਲ ਦੀ ਗੱਲ ਹੈ ਜਿਹੜੀ ਹੁਣ ਮਤਲਬ ਦੋਸਤੋ ਜਿਹੜੀ ਹੈਰਾਨ ਕਰਨ ਵਾਲੀ ਗੱਲ ਹੈਗੀ ਉਹ ਸੁਣੋ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇੰਨੀ ਪੁਖਤਾ ਜਾਣਕਾਰੀ ਆਪਣੇ ਜਿਹੜੇ ਇਹ ਕੇਸ ਚਲਾਨ ਪੇਸ਼ ਹੋਏ ਹੋਣ, ਲੇਕਿਨ ਡੀਐਸਪੀ ਦਾ ਜਿਹੜਾ ਹੈਗਾ ਉਹ ਤਾਂ ਚੱਲ ਰਿਹਾਗਾ ਸਸਪੈਂਡ, ਪਰ ਜਿਹੜਾ DIG ਆ, ਉਹਦੇ ਤੇ ਮੁੱਖ ਮੰਤਰੀ ਸਾਹਿਬ ਪੂਰੇ ਮਿਹਰਬਾਨ ਨੇ, ਉਹਨੂੰ ਬਦਲਿਆ ਨਹੀਂ ਜਾ ਰਿਹਾ, ਉਹਨੂੰ ਮਤਲਬ ਸਸਪੈਂਡ ਨਹੀਂ ਕੀਤਾ ਜਾ ਰਿਹਾ। ਕਾਰਨ ਕੀ ਹੈ? ਕਿਉਂਕਿ ਉਹ ਆਈਪੀਐਸ ਅਫਸਰ ਆ ਦੋਸਤੋ। ਆਈਪੀਐਸ ਅਫਸਰ ਨੂੰ ਬਚਾਉਣ ਦੇ ਲਈ ਆਈਪੀਐਸ ਅਫਸਰਾਂ ਦੀ ਇੱਕ ਪੂਰੀ ਲੌਬੀ ਹੈ ਜਿਹੜੀ ਉਹ ਉਹਦੇ ਨਾਲ ਸਟੈਂਡ ਖੜੀ ਹੈਗੀ ਤੇ ਉਹਦੇ ਨਾਲ ਡਟ ਕੇ ਖੜੇ ਨੇਗੇ, ਜਿਹੜੇ ਕਿ ਮੁੱਖ ਮੰਤਰੀ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਜੋ ਵੀ ਪ੍ਰੈਸ਼ਰਾਈਜ਼ ਬਣਾ ਰਹੇ ਨੇ ਕਿ ਆਈਪੀਐਸ ਅਫਸਰ ਦੇ ਉੱਪਰ, ਸਾਡੇ ਦੇ ਉੱਪਰ ਕਾਰਵਾਈ ਨਹੀਂ ਹੋ ਸਕਦੀ। ਕਿਉਂਕਿ ਤੁਹਾਨੂੰ ਪਤਾਗਾ ਪਹਿਲਾਂ ਜਿਹੜੇ ਆਈ ਆਈਏਐਸ ਅਫਸਰਾਂ ਨਾਲ ਮਾਮਲਾ ਫਸ ਗਿਆ ਸੀਗਾ ਪੇਚ, ਸਰਕਾਰ ਨੇ ਜਦੋਂ ਆਪਣੇ ਦੋ ਅਫਸਰਾਂ ਦੇ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ, ਲੇਕਿਨ ਉਦੋਂ ਫਿਰ ਸਾਰੇ ਆਈਏਐਸ ਅਫਸਰ ਤੇ ਜਿਹੜੇ ਇਕੱਠੇ ਹੋ ਕੇ ਮੁੱਖ ਮੰਤਰੀ ਦੇ ਘਰੇ ਚਲੇ ਗਏ ਸੀਗੇ ਤੇ ਉਹਨਾਂ ਨੇ ਆਪਦੇ ਹਿਸਾਬ ਨਾਲ ਧਮਕੀ ਦਿੱਤੀ ਜਾਂ ਜੋ ਵੀ ਕੀਤਾ। ਲੇਕਿਨ ਪਹਿਲਾਂ ਮੁੱਖ ਮੰਤਰੀ ਜੀ ਬਹੁਤ ਦਮਗਜੇ ਮਾਰਦੇ ਤੇ ਮੈਂ ਐਂ ਕਰ ਦੂੰ, ਮੈਂ ਬਹੁਤ ਕਰ ਦੂੰ, ਲੇਕਿਨ ਉਸ ਤੋਂ ਬਾਅਦ ਉਹ ਸਾਰਾ ਕੁਝ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ। ਔਰ ਉਹ ਉਦੋਂ ਬਾਅਦ ਦੋਸਤੋ ਇੱਕ ਮਾਮਲਾ ਫਿਰ ਤੁਹਾਨੂੰ ਪਤਾ ਚੋਣਾਂ ਦੇ ਵਿੱਚ ਆਇਆ ਸੀਗਾ, ਆਪਣੇ ਪੰਚਾਇਤੀ ਚੋਣਾਂ ਨੂੰ ਲੈ ਕੇ, ਜਦੋਂ ਪੰਚਾਇਤੀ ਚੋਣਾਂ ਦੇ ਵਿੱਚ ਇਹਨਾਂ ਨੇ ਪੰਚਾਇਤਾਂ ਭੰਗ ਕਰਤੀਆਂ ਸੀਗੀਆਂ, ਉਹਦੇ ਤੇ ਫਿਰ ਦੋ ਆਈਏਐਸ ਅਫਸਰਾਂ ਦੇ ਉੱਪਰ ਇਹਨਾਂ ਦੀ ਗਾਜ ਗਿਰੀ, ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਲੇਕਿਨ ਜਦੋਂ ਉਹਨਾਂ ਨੇ ਫਿਰ ਪ੍ਰੈਸ਼ਰ ਬਣਾਇਆ, ਫਿਰ ਉਹਨਾਂ ਨੂੰ ਸਸਪੈਂਡ ਕਰਕੇ ਉਹਦੀ ਜਿਹੜੀ ਕੇਂਦਰ ਸਰਕਾਰ ਨੂੰ ਰਿਪੋਰਟ ਭੇਜਣੀ ਹੁੰਦੀ ਆ, ਉਹ ਭੇਜੀ ਹੋਈ ਨਹੀਂ, ਉਹ ਮਹੀਨੇ ਬਾਅਦ ਆਪਣੇ ਆਪ ਆਟੋਮੈਟਿਕ ਜਿਹੜੇ ਬਹਾਲ ਹੋ ਗਏ। ਅੱਜ ਕੱਲ ਉਹ ਆਪਣੇ ਐਨ ਟੌਪ ਦੇ ਅਹੁਦਿਆਂ ਦੇ ਉੱਤੇ ਨਜ਼ਾਰੇ ਲੈ ਰਹੇ ਨੇ ਇਸੇ ਭਗਵੰਤ ਮਾਨ ਜੀ ਦੀ ਸਰਪ੍ਰਸਤੀ ਦੇ ਹੇਠ ਤੇ ਇਹਨਾਂ ਦੀ ਸਰਕਾਰ ਦੇ ਅੰਦਰ। ਤੇ ਹੁਣ ਇਹ ਆਪਾਂ ਨੂੰ ਦੇਖਣ ਵਾਲਾ ਮਾਮਲਾ ਹੋਊਗਾ ਕਿ ਅਠਾਰਾਂ ਮਾਰਚ ਨੂੰ ਸੁਣਵਾਈ 'ਚ ਕੀ ਹੁੰਦਾ ਤੇ ਮੁੱਖ ਮੰਤਰੀ ਸਾਹਿਬ ਜਿਹੜੇ ਕੀ ਇਹਦੇ ਤੇ ਕੋਈ ਕਾਰਵਾਈ ਕਰਦੇ ਨੇ ਜਾਂ ਫਿਰ ਇਹਦਾ ਜਿਹੜਾ ਮਤਲਬ ਇਸੇ ਤਰ੍ਹਾਂ ਲਮਕਿਆ ਰਹੂਗਾ ਤੇ ਮਿਹਰਬਾਨੀ ਬਣੀ ਰਹੂਗੀ ਤੇ ਜਿਹੜੇ ਇੰਦਰਵੀਰ ਸਿੰਘ ਹੈਗੇ ਨੇ ਉਹ ਇਸੇ ਤਰ੍ਹਾਂ ਆਪਣੇ ਅਹੁਦੇ ਦੇ ਉੱਪਰ ਬਣੇ ਰਹਿਣਗੇ। ਸੋ ਦੋਸਤੋ, ਹੁਣ ਆਪਾਂ ਗੱਲਬਾਤ ਕਰ ਆਪਣੇ ਧੰਨਵਾਦ ਕਰਦੇ ਹਾਂ ਆਪਣੇ ਜਿਹੜੇ ਫਾਲੋਅਰ ਆਪਾਂ ਆਪਣੀ ਉਸ ਦੇ ਮੁਤਾਬਕ ਕਰਦੇ ਰਹਿੰਦੇ ਆ। ਰੀਤ ਸਮਰ, ਇਹ ਮਤਲਬ ਜਿਹੜੀ ਹੈਗੀ ਆ, ਇਹ ਆਪਣੀ ਮੈਸੇਜ ਵੀ ਕਰਦੇ ਰਹਿੰਦੇ ਨੇ ਤੇ ਆਪਣੇ ਫਾਲੋਅਰ ਨੇ। ਜਸਵਿੰਦਰ ਸਿੰਘ ਸੋਹੀ, ਸਾਹਿਦ ਸ਼ੇਖ, ਸਾਹਿਦ ਸ਼ੇਖ, ਦਲਵੀਰ ਖਾਨ, ਇਹ ਸਾਰੇ ਜਿਹੜੇ ਹੈਗੇ ਨੇ ਸਾਡੇ ਮਤਲਬ ਫਾਲੋਅਰ ਨੇ ਔਰ ਇਹਨਾਂ ਦਾ ਸਾਰਿਆਂ ਦਾ ਧੰਨਵਾਦ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ, ਬਸ ਇਹੋ ਹੀ ਤੁਹਾਨੂੰ ਬੇਨਤੀ ਕਰਦਾ ਹੁੰਦਾ, ਇੱਕ ਤਾਂ ਲਾਈਕ ਵਾਲਾ ਬਟਨ ਨਾਲ ਦੀ ਨਾਲ ਦੱਬ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਹੀ ਸਾਡਾ ਹੌਸਲਾ ਤੇ ਸਾਡਾ ਜੋ ਵੀ ਇਸ ਤਰ੍ਹਾਂ ਦੇ ਏਡੇ ਏਡੇ ਮਤਲਬ ਗੱਲਾਂ ਦੇ ਵਿੱਚ ਆ ਕੇ ਪੂਰੀ ਮੈਂ ਕਹਿ ਸਕਦਾ ਕਿ ਪੁਖਤਾ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੇ ਲਈ ਸਾਨੂੰ ਇਹ ਗੱਲ ਜਿਹੜੀ ਦਿੰਦੀ ਆ ਹੌਸਲਾ। ਤੇ ਹੁਣ ਅਗਲੀ ਵੀਡੀਓ ਫਿਰ ਤੁਹਾਨੂੰ ਕੁਝ ਟਾਈਮ ਤੱਕ ਦਿੰਨੇ ਆ। ਇਸ ਦੇ ਲਈ ਤੁਹਾਡਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।